ਤੁਹਾਡੇ ਤੇ ਚਲਾਣ ਆਏ ਸੀ ਬੰਦੇ ਗੋਲੀਆਂ?
ਹਮ, ਪਤਾ ਨਹੀਂ ਭਾਜੀ।
ਸਰ ਕੀ ਕਾਰਨ ਕੀ ਹੈ ਜੀ ਮਾੜਾ ਦੱਸ ਤਾਂ ਦਿਓ
ਸਰ ਹੈ ਕੌਣ ਸੀ ਬੰਦੇ ਪਤਾ
ਸਰ
ਜੀ
ਲੱਗਾ ਕੋਈ
ਦੱਸ ਦਿਓ ਮਾੜਾ ਜਿਹਾ
ਭਾਈ ਕੁਛ ਨਹੀਂ ਖੜੀ ਗੱਡੀ 'ਚ ਗੋਲੀਆਂ ਚੱਲ ਗਈਆਂ ਭਾਜੀ ਸਾਨੂੰ ਕੋਈ ਨਹੀਂ ਪਤਾ ਕੋਈ ਚੱਕਰ ਨਹੀਂ ਹੈ ਭਾਜੀ, ਪਤਾ ਹੀ ਨਹੀਂ ਸਾਨੂੰ ਕੀ ਚੱਕਰ
ਕੀ ਰੰਜਿਸ਼ ਕੀ ਹੈ ਜੀ? ਨਹੀਂ ਖੜੀ ਕੋਈ ਤੇ ਗੱਲਬਾਤ ਹੋਊਗੀ ਸਰ।
ਕਿਸੇ ਦੇ ਸ਼ੱਕ ਸਰ ਕੋਈ
ਕਿੰਨੇ ਲੋਕ ਸੀਗੇ ਭਾਜੀ ਜਦੋਂ ਗੋਲੀਆਂ ਚੱਲੀਆਂ
ਉਹ ਪਾਰਕਿੰਗ ਵਾਲੇ ਨੇ ਪਤਾ ਭਾਈ, ਅਸੀਂ ਤੇ ਅੰਦਰ ਬੈਠੇ ਮੈਂ ਤਾਂ ਹੋਣੀ ਹੈ
ਨਹੀਂ ਚਲਾਨ ਦਾ ਕਾਰਨ ਕੀ ਹੈ ਜੀ? ਕੋਈ ਬੰਦੇ ਨਾਲ ਤੁਹਾਡੀ ਰੰਜਿਸ਼ ਹੈ ਜਾਂ ਜਾਣ
ਕਿਸੇ ਨਾਲ ਨਹੀਂ
ਗੱਡੀ 'ਚ ਉਸ ਵਕਤ ਸੀਗਾ ਕੋਈ
ਪਹਿਚਾਣ ਆ ਉਹਨਾਂ
ਭਾਜੀ ਕਿਸੇ ਨਾਲ ਕੋਈ ਰੰਜਿਸ਼ ਨਹੀਂ ਭਾਜੀ ਆਪਾਂ
ਇਹ ਕਦੋਂ ਗੱਡੀ ਖੜੀ ਕਰਕੇ
ਭਾਜੀ ਗੱਡੀ 'ਚ ਸੀਗਾ ਉਸ ਵਕਤ ਕੋਈ ਜਦੋਂ
ਸਿੰਪਲ 20 ਸਾਲ ਹੋ ਗਏ ਸਾਨੂੰ ਆਉਂਦੇ ਨੂੰ
ਕੀ ਨਾਮ ਕੀ ਸਰ ਤੁਹਾਡਾ?
ਗੋਲੀਆਂ ਚੱਲੀਆਂ
ਇੰਦਰਜੀਤ ਭਾਜੀ।
ਕਾਹਦਾ ਕੰਮ ਸਰ?
ਇਮੀਗ੍ਰੇਸ਼ਨ ਦਾ ਭਾਜੀ
ਭਾਜੀ, ਜਦੋਂ ਗੋਲੀਆਂ ਚੱਲੀਆਂ ਗੱਡੀ 'ਚ ਸੀ ਉਸ ਵਕਤ ਕੋਈ?
ਨਹੀਂ, ਕੋਈ ਨਹੀਂ ਹੈ ਭਾਜੀ, ਖੜੀ ਗੱਡੀ ਸੀ।
ਖੜੀ ਗੱਡੀ ਦੇ ਮਾਰੀਆਂ ਕੀ
ਹਾਂਜੀ ਹਾਂਜੀ
ਨਹੀਂ ਤੁਸੀਂ ਉਸ ਮੌਕੇ ਕਿੱਥੇ ਸੀਗੇ?
ਲੱਗਦਾ
ਮੈਂ ਆਪਣੇ ਆਫਿਸ 'ਚ ਬੈਠਾ ਸੀ।
ਕਿੰਨੇ ਰੌਂਦ ਫਾਇਰ ਹੋਏ ਸਰ?
ਇਹ ਤਾਂ ਭਾਜੀ ਹੁਣ ਪਤਾ ਨਹੀਂ, ਹੁਣ ਤੇ ਫੋਰੈਂਸ ਪਾਰਕਿੰਗ ਵਾਲੇ ਦੱਸਣਗੇ I don't know ਭਾਈ
ਬਾਈ ਜੀ ਕੀ ਲੱਗਦਾ ਕਿੰਨੇ ਚਲਾਈਆਂ ਹੋਣਗੀਆਂ, ਤੁਹਾਨੂੰ ਕੋਈ ਸ਼ੱਕ ਕਿਸੇ ਦੇ
ਕਿੰਨੀਆਂ ਕੁ ਗੋਲੀਆਂ ਚੱਲੀਆਂ ਕਿੱਧਰ ਨੂੰ ਚੱਲੀਆਂ ਇਹ
ਭਾਈ ਕਿਸੇ ਦਾ ਕੋਈ ਕਾਲ ਨਹੀਂ ਕੁਛ ਨਹੀਂ ਹੈ
ਨਹੀਂ ਕੋਈ ਤੁਹਾਨੂੰ ਕੋਈ ਲੱਗਦਾ ਹੈ ਕਿ ਤੁਹਾਡੇ ਨਾਲ ਕੋਈ ਰੰਜਿਸ਼ ਹੈ ਜਾਂ ਕਿਸੇ ਦੀ ਜਾਂ ਕੋਈ ਕਾਰਨ ਆ?
ਮਾੜਾ ਫਾਇਰ ਸਿੰਘ ਗੱਡੀ ਕਰਨੀ ਮਾੜਾ ਭਾਜੀ
ਹੈ ਹੀ ਨਹੀਂ ਭਾਜੀ ਕਿਸੇ ਨਾਲ
ਨਹੀਂ ਗੱਡੀਆਂ ਤੇ ਇੱਥੇ ਭਾਜੀ ਬਹੁਤ ਲੱਗੀਆਂ, ਘੱਟੋ ਘੱਟ ਪਾਰਕਿੰਗ 'ਚ 50 ਗੱਡੀ ਲੱਗੀ ਤੁਹਾਡੀ ਗੱਡੀ ਤੇ ਕੋਈ ਗੋਲੀਆਂ ਟਾਰਗੇਟ ਕੀਤੀਆਂ ਗਈਆਂ ਜੀ
ਭਾਜੀ ਕੁਛ ਨਹੀਂ ਹੈਗਾ ਭਾਜੀ ਭਾਜੀ ਇਹ ਤਾਂ ਹੁਣ ਪੁਲਿਸ ਵਾਲੇ ਕਰਨਗੇ ਭਾਈ, ਉਹੀ ਦੱਸਣਗੇ।
ਆਇਆ ਮਾੜਾ ਫਾਇਰ ਸਿੰਘ ਜਾਂਚ ਲਈ ਕਰਨੀ ਗੱਡੀ ਠੀਕ ਉਹ ਦੇਖੀ ਹੌਲੀ ਹੌਲੀ
ਚਲੋ ਠੀਕ ਹੈ ਭਾਈ okay thank you very much.
sir ਅ, ਦੱਸਿਓ ਕੀ ਮੈਟਰ ਕੀ ਸਾਰਾ?
ASI ਸਾਹਿਬ ਏਐਸਆਈ ਸਾਹਿਬ ਜਿਹੜੀ ਆ firing ਹੋਈ ਹੈ, ਕੀ ਇਹ ਪੂਰਾ ਮਾਮਲਾ ਦੱਸ ਦਿਓ ਜਰਾ
ਸਾਡੇ ਕੋਲ ਨਾ 12 ਸਵਾ 12 ਇਹ ਇਨਫੋਰਮੇਸ਼ਨ ਆਈ ਆ ਕਿ ਪਾਰਕਿੰਗ ਦੇ ਵਿੱਚ firing ਹੋ ਗਈ ਆ। ਇੱਥੇ ਜਦੋਂ ਆਏ ਆ ਡੈਲਟਾ ਚੈਂਬਰ ਦੇ ਵਿੱਚ ਇੰਦਰਜੀਤ ਸਿੰਘ ਨਾਮਕ ਇੱਕ ਇਮੀਗ੍ਰੇਸ਼ਨ ਦਾ ਕੰਮ ਆ ਉਹਨਾਂ ਦਾ, ਤੇ ਉਹਨਾਂ ਦੱਸਿਆ ਵੀ ਮੇਰੀ ਗੱਡੀ ਪਾਰਕਿੰਗ 'ਚ ਚਿੱਟੇ ਰੰਗ ਦੀ ਖੜੀ ਸੀਗੀ ਤੇ ਲਿੰਕ ਰੋਡ ਰਾਹੀਂ ਤਿੰਨ ਮੋਨੇ, ਇੱਕ ਸਰਦਾਰ ਤੇ ਦੋ ਮੋਨੇ ਨੌਜਵਾਨ ਮੋਟਰਸਾਈਕਲ ਤੇ ਆਏ ਤੇ ਪਿਛਲੇ ਪਾਸੇ ਸ਼ੀਸ਼ੇ 'ਚ ਫਾਇਰ ਕਰਕੇ ਚਲੇ ਗਏ, ਫਰਾਰ ਹੋ ਗਏ।
ਤੇ ਇਹ ਜਦੋਂ ਗੋ- ਗੋਲੀਆਂ ਚੱਲੀਆਂ ਉਸ ਵਕਤ ਗੱਡੀ 'ਚ ਕੋਈ ਤੈਨਾਤ ਸੀ, ਮੌਜੂਦ ਸੀ?
ਨਹੀਂ ਕੋਈ ਖਾ ਉਹਦੇ ਪੈਸੇ ਗੱਡੀ ਪਾਰਕਿੰਗ 'ਚ ਖੜੀ ਸੀ।
ਜਿਹੜੇ ਅ, ਗੱਡੀ ਦੇ ਮਾਲਕ ਨੇ ਉਹਨਾਂ ਦੱਸਿਆ ਕਿ ਕੋਈ ਕਿਸੇ ਨੇ ਅ, ਰੰਜਿਸ਼ ਵਗੈਰਾ ਜਾਂ ਸ਼ੱਕ ਕੋਈ?
ਨਹੀਂ ਉਹਨਾਂ ਨੇ ਹਲਤੇ ਹੁਣ ਤਸਦੀਕ ਹੁੰਦੇ ਵਾਹ ਤਫਤੀਸ਼ ਹੁੰਦੀ ਹੈ ਜੋ ਵੀ ਤੁਹਾਡੇ ਸਾਹਮਣੇ ਦੱਸ
ਸਰ ਕਿੰਨੇ ਖੋਲ ਬਰਾਮਦ ਹੋਏ ਜੀ?
ਕਿੰਨੇ ਰੋ
ਇਹ ਪਿਛਲੇ ਪਾਸੇ ਹੋਏ ਆ, ਸਾਡੇ ਕੋਲ ਇੱਕ ਪੈਂਦਾ ਮਿਲਿਆ ਸਿਰਫ ਕੱਲਾ ਇੱਕ, ਬਾਕੀ ਉਹਦੇ ਸ਼ੀਸ਼ਿਆਂ ਦੇ ਵਿੱਚ ਜਿਹੜੇ ਉਹ ਧੱਸੇ ਪਏ ਆ ਜੀ। ਓਕੇ।
ਤੇ ਗੱਲ ਕਰੀਏ ਅ, ਕਿੰਨੇ ਫਾਇਰ ਹੋਏ ਕਿੰਨੇ
ਸੋ ਦੇਖ ਸਕਦੇ ਹੋ ਮੌਕੇ ਦੇ ਜਿਹੜੇ ਖੋਲ ਹੈ ਬਰਾਮਦ ਹੋਏ ਨੇ।
ਮੈਂ ਤਸਦੀਕ ਕਰਨ ਦੇ ਤਿੰਨ ਕੁ ਫਾਇਰ ਹੋਏ ਆ ਤੇ ਬਾਕੀ ਜਾਂਚ ਕਰਦੇ ਆ, ਫਾਇਰ ਸੁਖ ਜਾਂਚ ਟੀਮ ਸਾਡੇ ਕੋਲ ਥਾਣੇ ਆ ਗਈ ਆ
ਭਾਈ ਸੀਸੀਟੀਵੀ ਹੈ ਇੱਥੇ ਜਿੱਥੋਂ ਅ, ਆਰੋਪੀਆਂ ਬਾਰੇ ਪਤਾ ਲੱਗ ਸਕਦਾ ਹੈ ਸੀਸੀਟੀਵੀ।
ਹਾਂਜੀ ਦੇਖੋ ਇਹ ਤਫਤੀਸ਼ ਹੋ ਰਹੀ ਆ ਜੀ, ਤਫਤੀਸ਼ ਹਰੇਕ ਐਂਗਲ ਤੋਂ ਤਫਤੀਸ਼ ਹੋ ਰਹੀ ਹੈ, ਉਸ ਤੋਂ ਬਾਅਦ ਜੋ ਤੇ ਸਾਹਮਣੇ ਸੱਚਾਈ ਹੈ ਤਾਂ ਦੱਸੀ ਜਾਊਗੀ ਜੀ ਫਾਇਰ ਉਹਦੇ ਪਿਛਲੇ ਪਾਸੇ ਚ ਆਇਆ ਫਾਇਰ।
ਇਹ ਕੀ ਕੰਮ ਕੀ ਕਰਦੇ ਨੇ ਜਿਹੜੇ?
ਇੰਦਰਜੀਤ ਨੇ ਦੱਸਿਆ
ਇਹਨਾਂ ਦਾ ਇਮੀਗ੍ਰੇਸ਼ਨ ਦਾ ਕੰਮ ਹੈ ਜੀ, ਡੈਲਟਾ ਚੈਂਬਰ ਦੇ ਵਿੱਚ ਦਫ਼ਤਰ ਇਹਨਾਂ ਦਾ ਜੀ
ਨਹੀਂ, ਇੰਦਰਜੀਤ ਨੇ ਕੀ ਦੱਸਿਆ ਸੀਗਾ ਵੀ ਕਿ ਕਿੱਦਾਂ ਉਹਨਾਂ ਨੂੰ ਕਿੱਦਾਂ ਪਤਾ ਲੱਗਾ ਜਾਣ?
ਇੰਦਰਜੀਤ ਕਹਿੰਦਾ ਜਦੋਂ ਅਸੀਂ ਅੰਦਰ ਗਏ ਦਫ਼ਤਰ ਦੇ ਵਿੱਚ ਤੇ ਤਾੜ ਤਾੜ ਦੀਆਂ ਆਵਾਜ਼ਾਂ ਸੁਣੀਆਂ ਤੇ ਲੋਕੀ ਹੋਰ ਵੀ ਬੜੇ ਇਕੱਠੇ ਸੀਗੇ ਪਾਰਕਿੰਗ ਦਾ ਇੱਕ ਮੁੰਡਾ ਸੀਗਾ ਉਹਨਾਂ ਆ ਕੇ ਦੱਸਿਆ ਵੀ ਤੁਹਾਡੀ ਗੋਲੀ ਤੇ ਗੱਡੀ ਦੇ ਬੰਦੇ ਨਾਮਲੂਮ ਤੇ ਗੋ- ਗੋਲੀਆਂ ਮਾਰ ਕੇ ਫਰਾਰ ਹੋ ਗਏ।
ਕੋਈ ਉਹਨਾਂ ਵੱਲੋਂ ਇਹ ਵੀ ਦੱਸਿਆ ਗਿਆ ਕੋਈ ਲੈਟਰ ਕੋਈ ਮਿਲਿਆ ਸੀ ਬੰਪਰ ਦੇ ਉੱਤੇ
ਨਹੀਂ ਕੋਈ ਸਾਡੇ ਕੋਲ ਤਾਂ ਹੈ ਨਹੀਂ ਫਿਰ ਵੀ ਉਹ ਥਾਣੇ ਗਏ ਆ ਜੋ ਵੀ ਗੱਲ ਸਾਹਮਣੇ ਸੱਚਾਈ ਤੁਹਾਨੂੰ ਦੱਸ ਦਾਂਗੇ
ਸਰ ਇਹ ਆਮ ਤੌਰ ਤੇ ਹੀ ਹੋ ਗਿਆ ਜੀ ਜਲੰਧਰ ਦੇ ਵਿੱਚ ਰੋਜ਼ ਹੀ ਗੋਲੀਆਂ ਚੱਲ ਜਾਂਦੀਆਂ।
ਦੇਖੋ ਸਰ ਅਸੀਂ ਜੋ ਸੱਚਾਈ ਹੋਊਗੀ ਇਨਫੋਰਮੇਸ਼ਨ ਦੇਖਾਂਗੇ ਨਾਕੇ ਲਾਏ ਆ ਸਾਡੇ ਸ਼ਹਿਰ ਫੜੇ ਜਾਣ ਸ਼ਾਮ ਤੱਕ ਸਾਰੀ ਕਾਰਵਾਈ ਹੋਊਗੀ।
ਨਹੀਂ ਨਹੀਂ ਸੱਚਾਈ ਤਾਂ ਠੀਕ ਹੈ ਜੀ ਮੈਂ ਕਿਹਾ ਰੋਜ਼ ਹੀ ਗੋਲੀਆਂ ਚੱਲ ਰਹੀਆਂ ਸਰ ਕਿਵੇਂ ਰੁਕੂਗਾ ਜੀ ਕੰਮ? ਨਹੀਂ ਨਹੀਂ
ਕੋਈ ਸੀਸੀਟੀਵੀ ਵਗੈਰਾ ਦੇਖੀ ਤੁਸੀਂ?
ਦੇਖੋ ਇਹ ਕਰ ਰਹੇ ਆ ਖਾ ਖਾ ਲੈਣ ਦੇ ਆ ਦੇਖੋ ਸਾਹਮਣੇ ਕੈਮਰਾ ਇੱਕ ਪੀਜ਼ਾ 24 ਵਾਲਿਆਂ ਦਾ ਉਹ ਵੀ ਦੇਖਣ ਲੱਗੇ ਆ ਗਾਹ ਕੈਮਰੇ ਜਿੰਨੇ ਹੈਗੇ।
ਨਹੀਂ ਲੱਗਦਾ ਕਿ ਸਰ ਇਹਦੇ ਪਿੱਛੇ ਕੋਈ ਰੰਜਿਸ਼ ਲੱਗਦੀ ਕੀ ਕਾਰਨ ਕੀ ਲੱਗਦਾ ਜੀ?
ਕੁਛ ਨਹੀਂ ਦੱਸ ਸਕਦੇ
ਉਹਨਾਂ ਨੇ ਦੱਸਿਆ ਕੋਈ ਫੋਨ ਕਾਲਸ ਵਗੈਰਾ ਆਈਆਂ ਕੁਛ ਏਦਾਂ ਦੀ ਗੱਲ ਹੋਈ?
ਨਹੀਂ ਕੁਛ ਨਹੀਂ ਸਰ
ਕੀ ਨਾਮ ਹੈ ਭਾਜੀ ਤੁਹਾਡਾ?
ਕਿਉਂਕਿ ਟਰੈਵਲ ਏਜੰਟ ਦਾ ਕੰਮ ਕਰਦੇ ਜਾਂ ਕਿਸੇ ਦਾ ਲੈਣ ਦੇਣ ਹੋਵੇ ਨਹੀਂ
ਟਰੈਵਲ ਏਜੰਟੀ ਦਾ ਕੰਮ ਕਰਦੇ ਆ
ਕੀ ਨਾ
ਕੋਈ ਲੈਣ ਦੇਣ ਦਾ ਮਾਮਲਾ ਹੋਵੇ।
ਨਹੀਂ ਉਹ ਨਹੀਂ ਦੱਸ ਸਕਦੇ ਸਾਰੇ ਉਹ ਥਾਣੇ ਗਏ ਆ
ਨਹੀਂ ਜਿੱਦਾਂ ਜਿੱਦਾਂ
ਜੀ
ਜਿਹੜੀ ਫਾਇਰ ਸੁਖਜਾਨ ਦੀ ਜਿਹੜੀ ਟੀਮ ਆਈ ਆ ਉਹ ਦੇਖੂਗੀ ਜੋ ਤਫਤੀਸ਼ ਹੋਊਗੀ ਤੁਹਾਡੇ ਸਾਹਮਣੇ ਦੱਸੀ ਜਾਊਗੀ
ਬਲਵਿੰਦਰ ਜੀ ਜਿੱਦਾਂ ਕੌਸ਼ਲ ਇਹਨਾਂ ਨੇ ਦੱਸਿਆ ਇੰਦਰਜੀਤ ਨੇ ਵੀ ਜਿਹੜਾ ਪੇਪਰ ਮਿਲਿਆ ਸੀ ਉਹਦੇ ਉੱਤੇ ਕੌਸ਼ਲ ਚੌਧਰੀ ਨਾਮ ਲਿਖਿਆ ਹੋਇਆ ਸੀਗਾ ਔਰ ਫਰੋਤੀ ਦੀ ਵੀ ਮੰਗ
ਆ ਪੇਪਰ ਉਹ ਪਹਿਲਾਂ ਇੱਕ ਕਹਿੰਦਾ ਸ਼ੀਸ਼ੇ ਦੇ ਬਾਅਦ ਚਪਕਾ ਗਏ ਸੀਗੇ ਉਹਦੇ ਤੇ ਕੌਸ਼ਲ ਚੌਧਰੀ ਲਿਖਿਆ ਸੀ 5 ਕਰੋੜ ਰੁਪਈਆ ਬਸ ਉਹ ਤਾਂ ਫੇਕ ਹੈਗਾ ਕਿਸੇ ਨੇ ਕੋਈ ਇੱਥੇ ਕੋਈ ਇਦਾਂ ਦੀ ਗੱਲਬਾਤ ਸਾਹਮਣੇ ਆਈ ਨਹੀਂ ਵੈਸੇ ਦੇਖੋ ਬਾਕੀ ਉਹ ਗਏ ਆ ਥਾਣੇ ਫਾਇਰ ਸੁਖਜਾਨ ਟੀਮ ਜਿਹੜੀ
ਹਾਂ ਹਾਂ ਅੱਛਾ।
ਹੁਣ ਹੁਣ ਅਗਲੀ ਸਰ ਕੀ ਕਾਰਵਾਈ ਕੀਤੀ ਜਾ ਰਹੀ?
ਗਈ ਆ ਅਗਲੀ ਮੁਕੱਦਮਾ ਦਰਜ ਕਰਾਂਗੇ ਤਫਤੀਸ਼ ਹੋਊਗੀ।
ਕੀ ਨਾਮ ਹੈ ਸਰ ਆਪਣਾ?
ਮੇਰਾ ਨਾਮ ਐਸਏ ਬਲਵਿੰਦਰ ਸਿੰਘ ਡਿਊਟੀ ਅਫਸਰ ਥਾਣਾ ਨਵੀਂ ਬਾਰਾਦਰੀ ਤੋਂ।
ਠੀਕ ਹੈ ਜੀ।